ਅੱਜ ਮਿਤੀ 16/6/2025 ਦਿਨ ਮੰਗਲਵਾਰ ਨੂੰ ਜਦ ਸਾਡੇ ਚੈਨਲ ਦੇ ਪੱਤਰਕਾਰ ਰਾਜੇਸ਼ ਅਹੀਰ ਪਿੰਡ ਮਹੇੜੂ ਤਹਿਸੀਲ ਨਕੋਦਰ ਵਾਲੀ ਸੜਕ ਤੋਂ ਗੁਜ਼ਰੇ ਤੇ ਇਸ ਸੜਕ ਦੀ ਖਸਤਾ ਹਾਲਤ ਵੇਖ ਦੰਗ ਰਹਿ ਗਏ। ਮਹਿਤਪੁਰ ਵਾਲੇ ਜੀਟੀ ਰੋਡ ਤੋਂ ਲੈ ਕੇ ਪਿੰਡ ਮਹੇੜੂ ਨਗਰ ਦੇ ਆਖਰੀ ਵਿਸ਼ਰਾਮ ਘਰ ਯਾਨੀ ਕਿ ਕਬਰਿਸਤਾਨ ਤੱਕ ਤਕਰੀਬਨ 2 ਕਿਲੋਮੀਟਰ ਤੱਕ ਦੀ ਸੜਕ ਉੱਤੇ ਵੱਡੇ ਵੱਡੇ ਟੋਏ ਪਾਏ ਹੋਏ ਸਨ ਅਤੇ ਵਿੱਚ 2-2 ਫੁੱਟ ਪਾਣੀ ਵੀ ਭਰਿਆ ਹੋਇਆ ਸੀ। ਅਤੇ ਵੇਖਣ ਵਿੱਚ ਇਹ ਵੀ ਆਇਆ ਕਿ ਪਿੰਡ ਮਹੇੜੂ ਦੇ ਵਸਨੀਕਾਂ ਅਤੇ ਲਾਗਲੇ ਹੋਰ ਪਿੰਡਾਂ ਦੇ ਰਾਹਗੀਰਾਂ ਦਾ ਇਸ ਰਸਤੇ ਤੋਂ ਲੰਘਣਾ ਬੜਾ ਹੀ ਦੁਵਿਧਾ ਭਰਿਆ ਸੀ। ਸੋ ਇਸ ਤੋਂ ਬਾਅਦ ਪਿੰਡ ਮਹੇੜੂ ਦੇ ਗੁਰਦੁਆਰਾ ਸਾਹਿਬ ਕਮੇਟੀ ਦੇ ਪ੍ਰਧਾਨ ਸ਼੍ਰੀਮਾਨ ਕੁਲਵਿੰਦਰ ਸਿੰਘ ਰੂਪਰਾਏ ਜਦੋਂ ਇਸ ਸੜਕ ਤੋਂ ਲੰਘੇ ਤੇ ਸਾਡੇ ਵੇਖਦਿਆਂ ਵੇਖਦਿਆਂ ਉਹ ਵੀ ਸੜਕ ਉੱਤੇ ਪਏ ਪਾਣੀ ਨਾਲ ਭਰੇ ਟੋਇਆਂ ਵਿੱਚ ਡਿੱਗਣ ਲੱਗੇ ਸਨ। ਸੋ ਕੀ ਬੋਲੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਗੁਰੂ ਘਰ ਦੀ ਕਮੇਟੀ ਦੇ ਪ੍ਰਧਾਨ, ਤੁਸੀਂ ਵੀ ਸੁਣੋ। ਕਾਬੂ ਪਾਇਆ ਜਾ ਸਕੇ। ਸੋ ਪੂਰੇ ਰੋਡ ਦੀਆਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਸੋ ਰੋਡ ਤੁਸੀਂ ਵੇਖ ਸਕਦੇ ਹੋ ਕਿ ਰੋਡ ਦੇ ਉੱਤੇ ਲੰਘਣਾ ਬੜਾ ਮੁਸ਼ਕਿਲ ਹੈ। ਸੋ ਮਹੇੜੂ ਨਗਰ ਜਾਂ ਇਸ ਤੋਂ ਅੱਗੇ ਪੰਡੋਰੀ ਨਗਰ ਆਉਂਦਾ ਹੈ ਜਾਂ ਉਸ ਪਿੰਡ ਰੁਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਹ ਜਿਹੜਾ ਰੋਡ ਬਹੁਤ ਹੀ ਆਪਾਂ ਕਹਿ ਸਕਦੇ ਖੂਬਸੂਰਤ ਰੋਡ ਹੈ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਰੋਡ ਤੋਂ ਲੰਘ ਕੇ?
ਮੈਂ ਕਿਹਾ ਬਹੁਤ ਵਧੀਆ, ਵੇਖ ਲਓ ਪਾਣੀ ਦੇ ਵਿੱਚ ਹੀ ਖੜੇ।
ਪਾਣੀ ਦੇ ਵਿੱਚ ਹੀ ਖੜੇ ਹੋ। ਸੋ ਛੋਟੇ ਨਿੱਕੇ ਬੱਚੇ, ਗੁੱਡੀਆਂ ਵੀ ਆਪਣੀ ਐਕਟਿਵਾ ਵਗੈਰਾ ਤੇ ਲੰਘਦੀਆਂ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕੀ ਕਹੋਗੇ, ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਜੇ ਬਣਾਉਣਾ ਬਣਾ ਦੇ, ਨਹੀਂ ਇਹਨੂੰ ਵੀ ਪੱਟ ਕੇ ਰੱਖ ਦੇ।
ਬਿਲਕੁਲ, ਬਿਲਕੁਲ।
ਚਿੱਕੜ ਹੋ ਜਾਵੇ ਜਰਾ।
ਸੋ ਗੁਰੂ ਘਰ ਦੇ ਪ੍ਰਧਾਨ ਨੇ ਕਮੇਟੀ ਦੇ, ਉਹਨਾਂ ਨੇ ਦੱਸਿਆ ਕਿ ਰੋਡ ਤੇ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਾਸਨ ਜਿਹੜਾ ਇਹ ਰੋਡ ਨੂੰ ਨਹੀਂ ਬਣਾ ਰਿਹਾ, ਉਹ ਕਹਿੰਦੇ ਜਾਂ ਤੇ ਇਸ ਰੋਡ ਨੂੰ ਬਣਾ ਦਿੱਤਾ ਜਾਵੇ ਜਾਂ ਇਹ ਤੋਂ ਵੀ ਜਿਹੜਾ ਉਹਨੂੰ ਜ਼ਾਇਆ ਕਰ ਦਿੱਤਾ ਜਾਵੇ। ਜੀ, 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 ਜੀ। ਸੋ ਬੜਾ ਹੀ ਬੁਰਾ ਹਾਲ ਹੈ ਇਸ ਰੋਡ ਦਾ। ਪਹਿਲੇ ਵੀ ਤੁਹਾਨੂੰ ਇਸ ਰੋਡ ਦੀ ਕਵਰੇਜ ਕਰਕੇ ਵਿਖਾਈ ਗਈ। ਸੋ ਪ੍ਰਧਾਨ ਸਾਹਿਬ, ਤੁਸੀਂ ਲਿਖਤੀ ਰੂਪ ਵਿੱਚ ਕਿਸੇ ਨੂੰ ਦਿੱਤਾ ਵੀ ਇਹ ਰੋਡ ਬਣ ਜਾਣਾ ਚਾਹੀਦਾ?
ਇਹ ਆ ਪਿੰਦਰ ਪੰਡੋਰੀ ਨੂੰ ਇਹਨੂੰ ਕਈ ਵਾਰੀ ਦਿੱਤਾ ਆ, ਕਈ ਵਾਰੀ ਕਿਹਾ।
ਅੱਛਾ ਜੀ।
ਆਪਣੀ ਛਿੰਝ ਪੈਣ ਤੇ, ਛਿੰਝ ਤੋਂ ਪਹਿਲਾਂ ਕਹਿੰਦੇ ਸੀ ਵੱਟਾ ਪੈ ਜਾਣਾ।
ਜੀ, ਜੀ।
ਛਿੰਝ ਵੀ ਲੰਘ ਗਈ ਆ, 2 ਮਹੀਨੇ ਹੋ ਗਏ। ਉਸ ਤੋਂ ਬਾਅਦ
ਪ੍ਰਧਾਨ ਸਾਹਿਬ, ਜੇਕਰ ਛਿੰਝ ਦੀ ਗੱਲ ਕਰੀਏ ਤੇ ਛਿੰਝ ਤੇ ਵੀ ਜਿਹੜਾ ਲੱਖਾਂ ਰੁਪਏ ਦਾ ਬਜਟ ਛਿੰਝ ਕਮੇਟੀ ਨੂੰ ਆਉਂਦਾ ਹੈ, ਸੋ ਉਹਦੇ ਵਿੱਚੋਂ ਵੀ ਕੁਛ ਨਾ ਕੁਛ ਰੋਡ ਦੇ ਉੱਤੇ ਲਗਾਇਆ ਜਾ ਸਕਦਾ, ਥੋੜਾ ਜਿਹਾ ਇਹਨੂੰ ਜਿੱਦਾਂ ਸੁਧਾਰ, ਥੋੜਾ ਬੈਸਟ ਹੋ ਜਾਵੇ।
ਪਰ ਲਾਉਣਾ ਨਹੀਂ ਨਾ,
ਜੀ। ਸੋ ਚਲੋ, ਇਹ ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਤੇ ਪ੍ਰਸ਼ਾਸਨ ਹੀ ਇਸ ਨੂੰ ਵੇਖ ਸਕਦਾ ਹੈ। ਸੋ ਬਣਨਾ ਜ਼ਰੂਰ ਚਾਹੀਦਾ ਕਿਉਂਕਿ ਇਸ
ਬਹੁਤ ਮੰਦਾ ਹਾਲ ਆ, ਸਲਿੱਪ ਕਰਦੇ ਆ ਮੋਟਰਸਾਈਕਲ।
ਜੀ, ਜੀ, ਜੀ।
ਜੇ ਕੋਈ ਬੰਦਾ ਨਹਿਰ 'ਚ ਡਿੱਗ ਪਵੇ, ਸਲਿੱਪ ਕਰਕੇ ਫੇਰ ਔਖਾ।
ਬਿਲਕੁਲ ਜੀ, ਨਹਿਰ ਵੀ ਹੁਣ ਤਕਰੀਬਨ ਜਿਹੜਾ ਪਿੱਛੋਂ ਸੂਬਾ ਸਰਕਾਰ ਵੱਲੋਂ ਪਾਣੀ ਛੱਡਿਆ ਗਿਆ, ਝੋਨਿਆਂ ਦੀ ਜਿਹੜੀ ਬਿਜਾਈ ਹੋ ਰਹੀ ਹੈ ਉਹਦੀ ਸਿੰਚਾਈ ਵਾਸਤੇ। ਤੋ ਤੁਸੀਂ ਮੈਸੇਜ ਦੇ ਦਿਓ ਐਂਡ ਵਿੱਚ, ਕੀ ਹੈ ਤੁਹਾਡਾ ਸੁਨੇਹਾ, ਕੀ ਹੈਗਾ?
ਇਹ ਆ ਵੀ ਇਹਨੂੰ ਬਣਾਇਆ ਜਾਵੇ ਛੇਤੀ ਤੋਂ ਛੇਤੀ।
ਬਣਾਇਆ ਜਾਣਾ ਚਾਹੀਦਾ ਹੈ। ਸੋ ਜਿਵੇਂ ਕਿ ਗੁਰੂ ਘਰ ਦੇ ਪ੍ਰਧਾਨ ਸਾਹਿਬ ਹੋਣਾਂ ਨੇ ਆਖਿਆ ਕਿ ਇਹ ਜਿਹੜੇ ਰੋਡ ਨੂੰ ਜਲਦ ਤੋਂ ਜਲਦ ਬਣਾਉਣਾ ਚਾਹੀਦਾ ਹੈ, ਨਹੀਂ ਤਾਂ ਇਹ ਜਿਹੜਾ ਰੋਡ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦਾ। ਸੋ ਤੁਸੀਂ ਵੇਖ ਰਹੇ ਸੀ KD world Punjabi news. ਸੋ ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। ਸੋ ਤੁਸੀਂ ਜੁੜ ਚੁੱਕੇ ਹੋ KD world Punjabi news ਦੇ ਨਾਲ। ਸੋ ਪਿਆਰੇ ਵੀਰੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੇ ਵਿੱਚ ਆਉਂਦੇ ਪਿੰਡ ਮਹੇੜੂ ਖਾਸ ਦੀਆਂ। ਸੋ ਬੋਰਡ ਲੱਗਿਆ ਤੁਸੀਂ ਵੇਖ ਸਕਦੇ ਹੋ, ਸ਼੍ਰੀਮਾਨ 108 ਸੰਤ ਬੂਟਾ ਸਿੰਘ ਜੀ ਮੈਮੋਰੀਅਲ ਸਪੋਰਟਸ ਕਲੱਬ ਰਜਿਸਟਰਡ। ਸੋ 131ਵਾਂ ਸਾਲਾਨਾ ਜਿਹੜਾ ਛਿੰਝ ਮੇਲਾ ਪਿੰਡ ਮਹੇੜੂ ਤਹਿਸੀਲ ਨਕੋਦਰ ਵਿਖੇ ਜਿਹੜਾ 28 ਮਾਰਚ ਨੂੰ ਹੋ ਕੇ ਗਿਆ। ਸੋ ਤਕਰੀਬਨ ਦੇਖ ਲਓ 100 ਸਾਲ ਤੋਂ ਜ਼ਿਆਦਾ ਵੀਰੋ ਹੋ ਚੁੱਕੇ ਨੇ ਇਸ ਛਿੰਝ ਮੇਲੇ ਨੂੰ। ਸੋ ਕਾਫੀ ਇਤਿਹਾਸਿਕ ਇੱਥੇ ਦਾ ਜਿਹੜਾ ਇਹ ਛਿੰਝ ਮੇਲਾ ਹੈ। ਔਰ ਦੂਸਰੇ ਨੰਬਰ ਤੇ ਜੇ ਗੱਲ ਕਰੀਏ, ਇੱਥੋਂ ਦੀ ਜਿਹੜੀ ਪਲੇ ਗਰਾਊਂਡ ਹੈ, ਖੇਡ ਦਾ ਮੈਦਾਨ ਵੀ ਬੜਾ ਇਤਿਹਾਸਿਕ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਗੇਟ ਦੇ ਉੱਤੇ ਤਸਵੀਰਾਂ ਵਿਖਾ ਦਿੱਤੀਆਂ ਜਾਣ। ਸੋ ਅਸਲ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਣੀਆਂ ਸੀ ਰੋਡ ਦੀਆਂ, ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਰੋਡ ਜਿਹੜਾ ਇਤਨਾ ਖੂਬਸੂਰਤ ਰੋਡ ਜਿਹੜਾ ਹੈਗਾ, ਇਹਦੀਆਂ ਸਾਰੀਆਂ ਤਸਵੀਰਾਂ ਬਿਲਕੁਲ ਤੁਸੀਂ ਵਿਖਾ ਦਿਓ। ਸੋ ਜੇਕਰ ਇਸ ਰੋਡ ਦੀ ਗੱਲ ਕਰੀਏ ਤੇ ਨਾਲ ਬਿਲਕੁਲ ਜਿਹੜਾ ਨਹਿਰ ਵਗਦੀ ਹੈ, ਤੁਸੀਂ ਵੇਖ ਸਕਦੇ ਹੋ, ਨਹਿਰ ਦਿਖਾ ਦਿਓ ਜੀ। ਸੋ ਹੁਣ ਆਹ ਜਿੰਨਾ ਰੋਡ ਹੈ ਸਾਰਾ ਦਰਸ਼ਕਾਂ ਨੂੰ ਵਿਖਾਇਆ ਜਾਵੇ। ਕੈਮਰਾਮੈਨ, ਸਾਰਾ ਦਰਸ਼ਕਾਂ ਨੂੰ ਇਹ ਰੋਡ ਵਿਖਾਓ। ਸੋ ਪਿਆਰੇ ਵੀਰੋ, ਰੋਡ ਨੂੰ ਵਿਖਾਉਣ ਦਾ ਮਕਸਦ ਇਹ ਹੈਗਾ ਕਿ ਤਕਰੀਬਨ 3-4 ਸਾਲ ਤੋਂ ਅਸੀਂ ਵੇਖ ਰਹੇ ਹਾਂ ਕਿ ਰੋਡ ਦੀ ਜਿਹੜੀ ਬਹੁਤ ਜ਼ਿਆਦਾ ਹਾਲਤ ਖਸਤਾ ਹੈ। ਸੋ ਵੱਡੇ ਵੱਡੇ ਟੋਏ ਪਏ ਨੇ ਆ, ਬਰਸਾਤ ਦਾ ਮੌਸਮ ਹੈ, ਹੁਣ ਬਰਸਾਤ ਤੋਂ ਬਾਅਦ ਕਿਤੇ ਕਿਤੇ ਟੋਏ ਇਸ ਰੋਡ ਦੇ ਉੱਪਰ ਪੈ ਜਾਂਦੇ ਨੇ। ਸੋ ਇੱਥੋਂ ਦੇ ਜਿਹੜੇ ਵਸਨੀਕ ਨੇ, ਜਿਹੜੇ ਇੱਥੋਂ ਰੋਜ਼ਾਨਾ ਲੰਘਦੇ ਨੇ, ਉਹਨਾਂ ਨੂੰ ਬੜੀਆਂ ਦਿੱਕਤਾਂ, ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਪਹਿਲੇ ਵੀ ਅਸੀਂ ਕਵਰੇਜ ਕੀਤੀ, ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਇਸ ਰੋਡ ਨੂੰ ਜਲਦ ਬਣਾ ਦਿੱਤਾ ਜਾਵੇ, ਪਰ ਹਾਲੇ ਤੱਕ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਥੱਲੇ ਵਾਲਾ ਵੀ ਦਿਖਾਓ ਨਾ। ਹਾਂ, ਸੋ ਇਹ ਰੋਡ ਦਾ ਬੜਾ ਬੁਰਾ ਹਾਲ ਹੈ। ਸੋ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਔਰ ਸਾਡੇ ਜਿਹੜੇ ਇਸ ਨਗਰ, ਇਸ ਮਹੇੜੂ ਦੇ ਜਿਹੜੇ ਸਰਪੰਚ ਸਾਹਿਬ ਨੇ, ਸਾਡੇ ਸਤਿਕਾਰਯੋਗ, ਮਾਣਯੋਗ, ਇਹ ਦੇਖੋ ਕਿੰਨਾ ਬੁਰਾ ਹਾਲ ਹੈ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਕੋਈ ਉਪਰਾਲਾ ਕਰਕੇ ਥੋੜਾ ਪ੍ਰਸ਼ਾਸਨ ਨੂੰ ਪ੍ਰੈਸ਼ਰਾਈਜ਼ ਕਰਕੇ ਜਿਹੜਾ ਰੋਡ ਬਣਾਇਆ ਜਾਵੇ।
ਪਲੇ ਗਰਾਊਂਡ ਦਾ।
ਇਹ ਜਿਹੜੀ ਪਲੇ ਗਰਾਊਂਡ ਹੈ ਜੀ, ਇਹ ਇਤਿਹਾਸਿਕ ਗਰਾਊਂਡ ਹੈ। ਸੋ ਤਕਰੀਬਨ 100 ਸਾਲਾਂ ਦਾ ਇਤਿਹਾਸ ਹੈ ਇਸ ਛਿੰਝ ਮੇਲੇ ਦਾ।
ਸੋ ਇਹ ਛਿੰਝ ਮੇਲੇ ਦੇ ਬਿਲਕੁਲ ਨਾਲ ਆਪਾਂ ਕਹਿ ਸਕਦੇ ਕਿ ਰੋਡ ਲੱਗਾ ਹੋਇਆ ਜਿਹੜਾ ਕਿ ਨਹੀਂ ਬਣ ਰਿਹਾ, ਜਦ ਕਿ ਇਹ ਜਲਦ ਤੋਂ ਜਲਦ ਬਣਨਾ ਚਾਹੀਦਾ ਹੈ। ਸੋ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਜਿਹੜੇ ਛਿੰਝ ਮੇਲੇ ਇੱਥੇ ਦੋ ਕਰਵਾਏ ਜਾਂਦੇ ਨੇ, ਤਾਂ ਉਹਨਾਂ ਤੇ ਵੀ ਵਾਹਵਾ ਖਰਚਾ ਹੁੰਦਾ ਹੈ। NRI ਵੀਰ ਜਿਹੜੇ ਮਹੇੜੂ ਨਗਰ ਦੇ ਨੇ, ਕਾਫੀ ਖਰਚਾ ਭੇਜਦੇ ਨੇ, ਥੋੜੇ ਉਹਨਾਂ ਦੇ ਵੀ ਫਰਜ਼ ਬਣਦੇ ਨੇ, ਜਿੰਨਾ ਕੁ ਹੋ ਸਕੇ, ਚਲੋ ਬਹੁਤਾ ਨਹੀਂ ਤੇ ਸਾਈਡਾਂ ਤੋਂ ਨਹਿਰ ਦੇ ਨਾਲ ਨਾਲ ਥੋੜੀ ਸਫਾਈ ਕਰਾਉਣ ਤੋਂ ਬਾਅਦ ਉੱਥੇ ਫੁੱਲ ਬੂਟੇ ਲਗਾ ਦਿੱਤੇ ਜਾਣ। ਸੋ ਜਦੋਂ ਸੂਬੇ ਦੀਆਂ ਇਹ ਨਹਿਰਾਂ ਪੱਕੀਆਂ ਬਣੀਆਂ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਸਫਾਈ ਤੇ ਹੋ ਗਈ ਸੀ, ਲੇਕਿਨ ਜਿਹੜੀ ਪ੍ਰਸ਼ਾਸਨਿਕ ਸਫਾਈ ਹੈ ਉਹ ਨਹੀਂ ਹਾਲੇ ਤੱਕ ਹੋਈ। ਸੋ ਐਂਡ ਦੇ ਵਿੱਚ ਇਹੀ ਬੇਨਤੀ ਹੈਗੀ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਇਹ ਰੋਡ ਜਿਹੜਾ ਤਿਆਰ ਕਰ ਦਿੱਤਾ ਜਾਵੇ। ਧੰਨਵਾਦ ਜੀ।